ਇਸ ਵਕਤ ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਬਸੀ ਪਠਾਣਾ ਦੇ ਬਾਹਰ ਖੜੇ ਆ, ਕਿਉਂਕਿ ਇੱਥੇ ਖੜਨ ਦਾ ਮੁੱਖ ਜਿਹੜਾ ਕਾਰਨ ਆ, ਉਹ ਇਹ ਆ ਕਿ ਸਾਡੇ ਪਿੰਡਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ MLA ਆਉਂਦੇ ਨੇ, ਤਾਂ ਉਹਨਾਂ ਨੂੰ ਸਾਡੇ ਕਿਸਾਨ ਸਵਾਲ ਪੁੱਛਦੇ ਨੇ। ਅੱਜ ਪਿੰਡ ਕਪਾਲੋਂ ਦੀ ਇਕਾਈ ਨੇ MLA ਰੁਪਿੰਦਰ ਸਿੰਘ ਹੈਪੀ ਨੂੰ ਕੁਝ ਸਵਾਲ ਕਰਨੇ ਸੀ, ਪਰ ਸਵਾਲਾਂ ਤੋਂ ਭੱਜਦੇ ਹੋਏ ਸਾਡੇ ਜਿਹੜੇ 6 ਕਿਸਾਨ ਸਵਾਲ ਕਰਨ ਗਏ ਨੇ, ਉਹਨਾਂ ਨੂੰ ਪੁਲਿਸ ਨੇ ਚੱਕ ਕੇ ਥਾਣੇ ਦੇ ਵਿੱਚ ਲਿਆਂਦਾ। ਜਿਸ ਤਰ੍ਹਾਂ ਹੁਣ ਤੱਕ ਪੁਲਿਸ ਦਾ ਚੱਲਦਾ ਆ ਰਿਹਾ ਹੈ ਕਿ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਦੇ ਨੇ, ਕੋਈ ਗੱਲ ਨਹੀਂ, ਭੇਜਣ ਤੋਂ ਜਿੰਨੇ ਨੂੰ ਭੇਜਦੇ ਨੇ। ਅੱਜ ਸਾਡੇ ਜਿੰਨੇ ਵੀ ਕਿਸਾਨ ਇੱਥੇ ਆਉਣਗੇ, ਉਹ ਸਾਰੇ ਗ੍ਰਿਫਤਾਰੀਆਂ ਦੇਣਗੇ। ਇਸ ਕਰਕੇ ਭਰਾਵੋ, ਇਸ ਵਾਰ ਆਪਾਂ ਨੇ ਇਕੱਲਿਆਂ ਨੂੰ ਨਹੀਂ ਜਾਣ ਦੇਣਾ। ਜਲਦੀ ਤੋਂ ਜਲਦੀ ਜਿੰਨੇ ਕਿਸਾਨ ਸਾਡੀ ਆਵਾਜ਼ ਸੁਣਦੇ ਨੇ, ਉਹ ਬਸੀ ਪਠਾਣਾ ਥਾਣੇ ਦੇ ਅੱਗੇ ਪਹੁੰਚੋ, ਤਾਂ ਜੋ ਵੱਡੇ ਕਾਫਲੇ ਦੇ ਵਿੱਚ ਆਪਾਂ ਗ੍ਰਿਫਤਾਰੀ ਦੇਈਏ। ਤੇ ਉਸ ਤੋਂ ਬਾਅਦ ਅਗਲਾ ਜੋ ਵੀ ਪ੍ਰੋਗਰਾਮ ਆਊਗਾ, ਬਾਕੀ ਜੋ ਸਾਡੇ ਜਥੇਬੰਦੀ ਦੇ ਪਿੱਛੇ ਆਗੂ ਰਹਿਣਗੇ, ਉਹ ਪ੍ਰੋਗਰਾਮ ਦੇਣਗੇ। ਜਲਦੀ ਤੋਂ ਜਲਦੀ ਬਸੀ ਪਠਾਣਾ ਥਾਣੇ ਦੇ ਬਾਹਰ ਪਹੁੰਚੋ। ਆਪਾਂ ਇੱਥੋਂ ਅੱਜ ਗ੍ਰਿਫਤਾਰੀਆਂ ਦੇਣੀਆਂ ਨੇ। ਕਿੰਨੀਆਂ ਕੁ ਗ੍ਰਿਫਤਾਰੀ ਕਿਸਾਨਾਂ ਨੂੰ ਗ੍ਰਿਫਤਾਰ ਕਰਦੇ ਨੇ, ਇਹ ਅੱਜ ਪਤਾ ਲੱਗ ਜੂਗਾ। ਸਾਡੀ ਬੇਨਤੀ ਹੈ ਸਾਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਨੂੰ ਕਿ ਜਲਦੀ ਤੋਂ ਜਲਦੀ ਥਾਣਾ ਬਸੀ ਪਠਾਣਾ ਦੇ ਬਾਹਰ ਪਹੁੰਚੋ, ਤਾਂ ਜੋ ਆਪਾਂ ਇੱਥੋਂ ਅੱਜ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀ ਦੇ ਕੇ ਸਰਕਾਰ ਦਾ ਦੇਖੀਏ ਜ਼ੋਰ ਕਿੰਨੇ ਕੁ ਕਿਸਾਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਇਸ ਵਕਤ ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਬਸੀ ਪਠਾਣਾ ਦੇ ਬਾਹਰ ਖੜੇ ਆ, ਕਿਉਂਕਿ ਇੱਥੇ ਖੜਨ ਦਾ ਮੁੱਖ ਜਿਹੜਾ ਕਾਰਨ ਆ, ਉਹ ਇਹ ਆ ਕਿ ਸਾਡੇ ਪਿੰਡਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ MLA ਆਉਂਦੇ ਨੇ, ਤਾਂ ਉਹਨਾਂ ਨੂੰ ਸਾਡੇ ਕਿਸਾਨ ਸਵਾਲ ਪੁੱਛਦੇ ਨੇ। ਅੱਜ ਪਿੰਡ ਕਪਾਲੋਂ ਦੀ ਇਕਾਈ ਨੇ MLA ਰੁਪਿੰਦਰ ਸਿੰਘ ਹੈਪੀ ਨੂੰ ਕੁਝ ਸਵਾਲ ਕਰਨੇ ਸੀ, ਪਰ ਸਵਾਲਾਂ ਤੋਂ ਭੱਜਦੇ ਹੋਏ ਸਾਡੇ ਜਿਹੜੇ 6 ਕਿਸਾਨ ਸਵਾਲ ਕਰਨ ਗਏ ਨੇ, ਉਹਨਾਂ ਨੂੰ ਪੁਲਿਸ ਨੇ ਚੱਕ ਕੇ ਥਾਣੇ ਦੇ ਵਿੱਚ ਲਿਆਂਦਾ। ਜਿਸ ਤਰ੍ਹਾਂ ਹੁਣ ਤੱਕ ਪੁਲਿਸ ਦਾ ਚੱਲਦਾ ਆ ਰਿਹਾ ਹੈ ਕਿ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਦੇ ਨੇ, ਕੋਈ ਗੱਲ ਨਹੀਂ, ਭੇਜਣ ਤੋਂ ਜਿੰਨੇ ਨੂੰ ਭੇਜਦੇ ਨੇ। ਅੱਜ ਸਾਡੇ ਜਿੰਨੇ ਵੀ ਕਿਸਾਨ ਇੱਥੇ ਆਉਣਗੇ, ਉਹ ਸਾਰੇ ਗ੍ਰਿਫਤਾਰੀਆਂ ਦੇਣਗੇ। ਇਸ ਕਰਕੇ ਭਰਾਵੋ, ਇਸ ਵਾਰ ਆਪਾਂ ਨੇ ਇਕੱਲਿਆਂ ਨੂੰ ਨਹੀਂ ਜਾਣ ਦੇਣਾ। ਜਲਦੀ ਤੋਂ ਜਲਦੀ ਜਿੰਨੇ ਕਿਸਾਨ ਸਾਡੀ ਆਵਾਜ਼ ਸੁਣਦੇ ਨੇ, ਉਹ ਬਸੀ ਪਠਾਣਾ ਥਾਣੇ ਦੇ ਅੱਗੇ ਪਹੁੰਚੋ, ਤਾਂ ਜੋ ਵੱਡੇ ਕਾਫਲੇ ਦੇ ਵਿੱਚ ਆਪਾਂ ਗ੍ਰਿਫਤਾਰੀ ਦੇਈਏ। ਤੇ ਉਸ ਤੋਂ ਬਾਅਦ ਅਗਲਾ ਜੋ ਵੀ ਪ੍ਰੋਗਰਾਮ ਆਊਗਾ, ਬਾਕੀ ਜੋ ਸਾਡੇ ਜਥੇਬੰਦੀ ਦੇ ਪਿੱਛੇ ਆਗੂ ਰਹਿਣਗੇ, ਉਹ ਪ੍ਰੋਗਰਾਮ ਦੇਣਗੇ। ਜਲਦੀ ਤੋਂ ਜਲਦੀ ਬਸੀ ਪਠਾਣਾ ਥਾਣੇ ਦੇ ਬਾਹਰ ਪਹੁੰਚੋ। ਆਪਾਂ ਇੱਥੋਂ ਅੱਜ ਗ੍ਰਿਫਤਾਰੀਆਂ ਦੇਣੀਆਂ ਨੇ। ਕਿੰਨੀਆਂ ਕੁ ਗ੍ਰਿਫਤਾਰੀ ਕਿਸਾਨਾਂ ਨੂੰ ਗ੍ਰਿਫਤਾਰ ਕਰਦੇ ਨੇ, ਇਹ ਅੱਜ ਪਤਾ ਲੱਗ ਜੂਗਾ। ਸਾਡੀ ਬੇਨਤੀ ਹੈ ਸਾਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਨੂੰ ਕਿ ਜਲਦੀ ਤੋਂ ਜਲਦੀ ਥਾਣਾ ਬਸੀ ਪਠਾਣਾ ਦੇ ਬਾਹਰ ਪਹੁੰਚੋ, ਤਾਂ ਜੋ ਆਪਾਂ ਇੱਥੋਂ ਅੱਜ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀ ਦੇ ਕੇ ਸਰਕਾਰ ਦਾ ਦੇਖੀਏ ਜ਼ੋਰ ਕਿੰਨੇ ਕੁ ਕਿਸਾਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ।